ਪਵਿੱਤਰ ਆਤਮਾ ਜੀ ਦਾ ਸਵਾਗਤ ਕਰਦੇ ਹੋਏ, ਕਿਉਂਕਿ ਪਵਿੱਤਰ ਆਤਮਾ ਜੀ ਹੀ ਉਹ ਤਾਕਤ ਹੈ ਜਿਹੜੇ ਪਲ ਦੇ ਅੰਦਰ ਤੁਹਾਡੇ ਜੀਵਨਾਂ ਨੂੰ, ਤੁਹਾਡੇ ਪਰਿਵਾਰਾਂ ਨੂੰ, ਤੁਹਾਡੀ ਵਿਗੜੀ ਹੋਈ ਸਿਹਤ ਨੂੰ ਪਲ 'ਚ ਚੰਗਾ ਕਰ ਦਿੰਦੇ ਆ। ਇਹ ਗਵਾਹੀਆਂ ਜਿਹੜੀਆਂ ਅਸੀਂ ਸੁਣ ਰਹੇ ਹਾਂ, ਇਹ ਸਿਰਫ ਪਵਿੱਤਰ ਆਤਮਾ ਜੀ ਦੇ ਸਵਾਗਤ ਦਾ ਹੀ ਨਤੀਜਾ ਹੈ। ਪਵਿੱਤਰ ਆਤਮਾ ਜੀ ਦੇ ਸਵਾਗਤ ਦਾ ਹੀ ਰਿਜ਼ਲਟ ਹੈ। ਔਰ ਜਿਹੜੇ ਸਵਾਗਤ ਕਰ ਰਹੇ ਹੈ, ਉਹ ਆਪਣੀਆਂ ਵੱਡੀਆਂ ਜਿੱਤਾਂ ਨੂੰ ਪ੍ਰਾਪਤ ਕਰਨ ਦੇ ਲਈ ਜਾ ਰਹੇ ਆ। ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਸਵਾਗਤ ਹੈ ਨਾ, ਸਵਾਗਤ ਕੀ ਹੈ ਕਿ ਜਦੋਂ ਤੁਸੀਂ ਆਪਣੇ ਦੁਸ਼ਮਣ ਨਾਲ ਲੜਨ ਲਈ ਜਾਂਦੇ ਆ ਤਾਂ ਉਹਨੂੰ ਤਾਕਤ ਦਿਖਾਉਂਦੇ ਆ ਪਹਿਲਾਂ। ਉਹਨੂੰ ਕੀ ਦਿਖਾਉਂਦੇ ਆ ਤੁਸੀਂ? ਹਰ ਬੰਦਾ ਜਦੋਂ ਲੜਾਈ ਲਈ ਜਾਂਦਾ, ਆਪਣੀ ਤਾਕਤ ਦਿਖਾਉਂਦਾ ਉਹਨੂੰ ਕਿ ਮੈਂ ਬਹੁਤ ਤਾਕਤਵਰ ਹਾਂ। ਔਰ ਜਦੋਂ ਤੁਸੀਂ ਪਵਿੱਤਰ ਆਤਮਾ ਜੀ ਦਾ ਸਵਾਗਤ ਕਰਦੇ ਆ ਤੇ ਆਪਣੇ ਉਹ ਦੁਸ਼ਮਣ ਨੂੰ, ਆਪਣੀ ਬਿਮਾਰੀ ਨੂੰ, ਕੈਂਸਰ ਨੂੰ, HIV ਨੂੰ, ਕਾਲੇ ਪੀਲੀਏ ਨੂੰ, ਜ਼ਿੰਦਗੀ ਦੇ ਫੇਲੀਅਰ ਨੂੰ, ਬੱਚਿਆਂ ਦੇ ਫੇਲੀਅਰ ਨੂੰ, ਨਸ਼ਿਆਂ ਦੀਆਂ ਦੁਸ਼ਟ ਆਤਮਾਵਾਂ ਨੂੰ ਤੁਸੀਂ ਬਲ ਦਿਖਾਉਂਦੇ ਆ ਆਪਣਾ।
ਆਮੀਨ।
ਔਰ ਜਦੋਂ ਬਲ ਨਾਲ ਸਵਾਗਤ ਕਰਦੇ ਆ ਤੇ ਸਵਰਗਦੂਤ ਦਿਖਦੇ ਆ ਤੁਹਾਡੀ ਬਿਮਾਰੀ ਨੂੰ, ਤੁਹਾਡੀ ਦੁਸ਼ਟ ਆਤਮਾ ਨੂੰ, ਤੁਹਾਡੇ ਕੈਂਸਰ ਨੂੰ, ਤੁਹਾਡੀ ਰਸੌਲੀ ਨੂੰ। ਉਹ ਸਵਰਗਦੂਤ ਜਦੋਂ ਦਿਖਦੇ ਆ ਤੁਹਾਡੀ ਕਮਜ਼ੋਰੀ ਨੂੰ, ਉਹ ਕਮਜ਼ੋਰੀ ਤੁਹਾਨੂੰ ਸਦਾ ਲਈ ਛੱਡ ਕੇ ਜਾਂਦੀ ਹੈ। ਇਸ ਲਈ ਸਵਾਗਤ ਕਰੋ ਬਲ ਦੇ ਨਾਲ, ਜ਼ੋਰ ਨਾਲ ਉਛਲਦੇ ਹੋਏ ਪਵਿੱਤਰ ਆਤਮਾ ਜੀ ਦਾ ਸਵਾਗਤ ਕਰੋ, ਕਰੋ, ਕਰੋ ਸਵਾਗਤ। ਬੋਲੋ, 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 ਕਿਉਂਕਿ ਤੁਹਾਡੇ ਸਵਾਗਤ ਦੇ ਅੰਦਰ ਹੀ, ਤੁਹਾਡੇ ਸਵਾਗਤ ਦੇ ਅੰਦਰ ਹੀ, ਤੁਹਾਡੇ ਸਵਾਗਤ ਦੇ ਅੰਦਰ ਹੀ ਤੁਹਾਡੀ ਵੱਡੀ ਜਿੱਤ ਛੁਪੀ ਹੋਈ ਹੈ। ਤੁਹਾਡੇ ਸਵਾਗਤ ਦੇ ਅੰਦਰ ਹੀ ਤੁਹਾਡੇ ਕਾਰੋਬਾਰ ਦਾ ਵਧਣਾ ਛੁਪਿਆ ਹੋਇਆ। ਤੁਹਾਡੇ ਕਾਰੋਬਾਰ ਦਾ ਵਧਣਾ ਤੁਹਾਡੇ ਸਵਾਗਤ ਦੇ ਅੰਦਰ ਹੈ। ਜਿਹੜੇ ਸਵਾਗਤ ਕਰ ਰਹੇ ਹੈ, ਉਹ ਆਪਣੇ ਫੇਲੀਅਰ ਨੂੰ ਉਹਨਾਂ ਤਾਲੀਆਂ ਦੇ ਨਾਲ ਦੂਰ ਭਜਾ ਰਹੇ ਹੈ।
ਉਹ ਦੂਰ ਭਜਾ ਰਹੇ ਹੋ ਤੁਸੀਂ ਆਪਣੇ ਜੀਵਨ ਚੋਂ। ਚੁੱਕੋ, ਚੁੱਕੋ ਆਪਣੇ ਹੱਥਾਂ ਨੂੰ, ਪ੍ਰਭੂ ਯਿਸੂ ਮਸੀਹ ਜੀ ਦਾ ਸਵਾਗਤ ਕਰੋ ਆਪਣੇ ਘਰ ਦੇ ਅੰਦਰ, ਆਪਣੇ ਪਰਿਵਾਰ ਦੇ ਅੰਦਰ, ਆਪਣੇ ਜੀਵਨ ਦੇ ਅੰਦਰ। ਕਿਉਂ? ਕਿਉਂਕਿ ਪ੍ਰਭੂ ਯਿਸੂ ਮਸੀਹ ਹੀ ਉਹ ਤਾਕਤ ਹੈ। ਉਹਨਾਂ ਦਾ ਨਾਮ ਸਭ ਨਾਮਾਂ ਤੋਂ ਉੱਤਮ ਨਾਮ ਹੈ, ਜਿਹੜਾ ਤੁਹਾਨੂੰ ਆਮ ਤੋਂ ਖਾਸ ਬਣਾ ਸਕਦਾ। ਔਰ ਅੱਜ ਬਣ ਕੇ ਜਾਓਗੇ, ਕਿਉਂਕਿ ਅੱਜ ਬਹੁਤ ਉੱਤਮ ਦਿਨ ਹੈ, ਅੱਜ ਬਹੁਤ ਵੱਡਾ ਦਿਨ ਹੈ। ਔਰ ਅਸੀਂ ਉਸ ਯਿਸੂ ਨਾਮ ਦਾ, ਸਾਡੇ ਅੱਬਾ ਪਿਤਾ ਦਾ ਸਵਾਗਤ ਕਰਦੇ ਹਾਂ। ਬੋਲੋ, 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 ਬੋਲੋ। ਪ੍ਰਭੂ ਯਿਸੂ ਜੀ, ਤੁਹਾਡਾ ਸਵਾਗਤ ਕਰਦੇ ਹਾਂ ਆਪਣੇ ਜੀਵਨ ਦੇ ਅੰਦਰ, ਆਪਣੇ ਘਰ ਪਰਿਵਾਰ ਦੇ ਅੰਦਰ। ਬੋਲੋ, ਬੋਲੋ, ਬੋਲੋ। ਜਿਹੜੇ ਸਵਾਗਤ ਕਰ ਰਹੇ ਪ੍ਰਭੂ ਯਿਸੂ ਦਾ, ਉਹਨਾਂ ਨੂੰ ਆਮ ਤੋਂ ਖਾਸ ਬਣਾਉਣ ਜਾ ਰਹੇ ਹੋ। ਜਿੱਥੇ ਜਿੱਥੇ ਹਨੇਰਾ ਹੈ ਤੁਹਾਡੇ ਜੀਵਨਾਂ 'ਚ, ਉੱਥੇ ਅੱਜ ਰੋਸ਼ਨੀ ਹੋਣ ਦੇ ਲਈ ਜਾ ਰਹੀ ਹੈ। ਜਿੱਥੇ ਜਿੱਥੇ ਕਮਜ਼ੋਰ ਹੈ ਤੁਸੀਂ, ਅੱਜ ਉੱਥੇ ਤਾਕਤ ਨੂੰ ਪਾਉਣ ਜਾ ਰਹੇ ਆ। ਕਿਉਂ? ਕਿਉਂਕਿ ਹਰ ਸੰਡੇ ਦੀ ਅਲੱਗ ਤਾਕਤ ਹੈ ਔਰ ਅੱਜ ਬਹੁਤ ਉੱਤਮ ਸੰਡੇ ਹੈ। ਕਿਉਂ? ਕਿਉਂਕਿ ਜਿਹੜੇ ਸਵਰਗੀ ਬਾਪ ਦੀ ਪ੍ਰਸ਼ੰਸਾ ਕਰ ਰਹੇ ਹਾਂ ਆਪਾਂ, ਜਿਹੜੇ ਸਵਰਗੀ ਬਾਪ ਦੇ ਬੇਟੇ ਪ੍ਰਭੂ ਯਿਸੂ ਮਸੀਹ ਜੀ ਦੀ ਤਾਕਤ ਦੇ ਨਾਲ ਅੱਜ ਵੱਡੀਆਂ ਗਵਾਹੀਆਂ ਆਪਾਂ ਪਾ ਰਹੇ ਹਾਂ, ਲੋਕਾਂ ਦੇ ਜੀਵਨ ਬਦਲੇ ਦੇਖ ਰਹੇ ਹਾਂ। ਅੱਜ ਪੂਰੀ ਦੁਨੀਆ ਉਸ ਫਾਦਰ ਡੇ ਨੂੰ ਮਨਾ ਰਹੀ ਹੈ ਤੇ ਆਪਾਂ ਆਪਣੇ ਫਾਦਰ ਦੇ ਅੱਜ ਉਸ ਫਾਦਰ ਡੇ ਦੇ ਉੱਪਰ ਉਹਦਾ ਸਵਾਗਤ ਕਰਨ ਦੇ ਲਈ ਇਕੱਤਰਿਤ ਹਾਂ। ਔਰ ਉਹਦੀਆਂ ਭਲਾਈਆਂ ਨੂੰ ਯਾਦ ਕਰਕੇ ਉਹਦੀ ਮਹਿਮਾ ਕਰਨ ਦੇ ਲਈ ਅੱਜ ਸੰਡੇ ਇਕੱਤਰਿਤ ਹਾਂ। ਔਰ ਜਿਹੜੇ ਅੱਜ ਦੇ ਦਿਨ ਨਹੀਂ ਭੁੱਲੇ, ਉਹ ਆਏ ਹੈ, ਉਹਨਾਂ ਨੇ ਛੱਡ ਦਿੱਤਾ ਆਪਣਾ ਜਿੰਨਾ ਮਰਜ਼ੀ ਕੀਮਤੀ ਕੰਮ ਸੀ। ਮੈਂ ਕਿਹਾ ਅੱਜ ਉਹ ਪਿਤਾ ਤੁਹਾਨੂੰ ਦਿਖਾਊਗਾ ਕਿ ਉਹ ਕਿੰਨਾ ਪਿਆਰ ਕਰਦਾ ਤੁਹਾਨੂੰ। ਉਹ ਪਿਤਾ, ਅੱਜ ਕਿਹੜਾ ਡੇ ਹੈ? ਫਾਦਰਸ ਡੇ। ਫਾਦਰਸ ਡੇ ਕਿਉਂ ਰੱਖਿਆ? ਕਿਉਂ ਫਾਦਰ ਡੇ? ਕਾਹਦੇ ਲਈ ਫਾਦਰ ਡੇ? ਕੌਣ ਆ ਫਾਦਰ? ਸਾਡਾ ਫਾਦਰ ਉਹ ਆ ਜਿਹਦੇ ਬਾਰੇ ਲਿਖਿਆ, ਪਿਤਾ ਨੇ ਜਗਤ ਨਾਲ ਐਸਾ ਪਿਆਰ ਕੀਤਾ ਕਿ ਉਹਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਤਾਂ ਕਿ ਜੋ ਕੋਈ ਵੀ ਉਹਦੇ ਤੇ ਵਿਸ਼ਵਾਸ ਕਰੇ, ਉਹ ਨਾਸ਼ ਨਾ ਹੋਵੇ, ਸਗੋਂ ਸਦਾ ਦਾ ਜੀਵਨ ਪਾਵੇ।
ਉਹ ਹੈ ਆਪਣਾ ਬਾਪ। ਔਰ ਪੂਰੀ ਦੁਨੀਆ ਬਾਪ ਨੂੰ ਸਲੂਟ ਕਰ ਰਹੀ ਹੈ, ਆਪਣੇ ਆਪਣੇ ਬਾਪ ਨੂੰ। ਕਿਉਂ? ਕਿਉਂਕਿ ਬਾਪ ਇੱਕ ਉਦਾਂ ਦੀ ਚੀਜ਼ ਹੈ ਜਿਹਨੇ ਆਪਣੀ ਔਲਾਦ ਨੂੰ ਮਜ਼ਬੂਤ ਕਰਨ ਦੇ ਲਈ, ਆਪਣੀ ਔਲਾਦ ਨੂੰ ਕਾਮਯਾਬ ਕਰਨ ਦੇ ਲਈ ਆਪਣੀਆਂ ਖੁਸ਼ੀਆਂ ਦਾਅ ਤੇ ਲਾਈਆਂ ਉਹਨੇ, ਆਪਣੀਆਂ ਖੁਸ਼ੀਆਂ ਖਤਮ ਕਰ ਲਈਆਂ ਉਹਨੇ ਕਿ ਨਹੀਂ, ਮੈਂ ਆਪਣੀ ਔਲਾਦ ਨੂੰ ਮਜ਼ਬੂਤ ਕਰਨਾ, ਉਹਨਾਂ ਨੂੰ ਕਾਮਯਾਬ ਕਰਨਾ, ਉਹਨਾਂ ਨੂੰ ਸਫਲ ਕਰਨਾ। ਅੱਜ ਉਹੀ ਬਾਪ ਤੁਹਾਨੂੰ ਮਜ਼ਬੂਤ ਕਰਨ ਲਈ, ਤੁਹਾਨੂੰ ਤਕੜਾ ਕਰਨ ਲਈ, ਜਿਹੜਾ ਉਹਨੇ ਸ਼ਬਦ ਦਿੱਤਾ ਹੈ ਸਾਲ ਦੇ ਅੰਦਰ, ਅੱਜ ਆਪਣੀ ਮਹਾ ਸਾਮਰਥ ਦੇ ਨਾਲ ਤੁਹਾਨੂੰ ਭਰੂਗਾ। ਅੱਜ ਤੁਹਾਡੀਆਂ ਕਮਜ਼ੋਰੀਆਂ ਜਾਂਦੀਆਂ ਰਹਿਣਗੀਆਂ। ਅੱਜ ਤੁਹਾਡੇ ਸਰੀਰਾਂ ਦੀ ਕਮਜ਼ੋਰੀ, ਤੁਹਾਡੇ ਗਰਭ ਦੀ ਕਮਜ਼ੋਰੀ, ਤੁਹਾਡੇ ਦਿਲ ਦੀ ਕਮਜ਼ੋਰੀ, ਤੁਹਾਡੀਆਂ ਕਿਡਨੀਆਂ ਦੀ ਕਮਜ਼ੋਰੀ, ਨਸ਼ੇ ਦੀ ਕਮਜ਼ੋਰੀ ਅੱਜ ਤੁਹਾਡੇ ਜੀਵਨ 'ਚ ਜਾਂਦੀ ਰਹਿਣੀ ਹੈ, ਕਿਉਂਕਿ ਅੱਜ ਸਵਰਗੀ ਬਾਪ ਆਪਣੇ ਬੇਟੇ ਪ੍ਰਭੂ ਯਿਸੂ ਦੇ ਨਾਮ 'ਚ ਪਵਿੱਤਰ ਆਤਮਾ ਜੀ ਦੀ ਅੱਗ ਦੇ ਨਾਲ, ਪਵਿੱਤਰ ਆਤਮਾ ਜੀ ਦੀ ਤਾਕਤ ਦੇ ਨਾਲ, ਮਹਾਸਾਮਰਥੀ ਪ੍ਰਭੂ ਯਿਸੂ ਦੇ ਨਾਮ 'ਚ ਉਹਨਾਂ ਦੁਸ਼ਟ ਆਤਮਾਵਾਂ ਨੂੰ ਕੱਢੇਗਾ ਤੁਹਾਡੇ ਜੀਵਨ 'ਚੋਂ। ਉਹ ਮੁਰਦਾ ਆਤਮਾਵਾਂ ਅੱਜ ਜੀਵਿਤ ਆਤਮਾ ਨੂੰ ਦੇਖਣਗੀਆਂ ਔਰ ਤੁਹਾਡੇ ਜੀਵਨ 'ਚੋਂ ਜਾਂਦੀਆਂ ਰਹਿਣਗੀਆਂ। ਚੁੱਕੋ ਆਪਣੇ ਹੱਥਾਂ ਨੂੰ, ਜਿਹੜੇ ਅੱਜ ਤਿਆਰ ਹੈ, ਜਿਹੜੇ ਜਿਹੜੇ ਅੱਜ ਤਿਆਰ ਹੈ, ਅੱਜ ਆਪਣੀ ਜ਼ਿੰਦਗੀ ਦੇ ਅੰਦਰ ਉਸ ਪਿਤਾ ਦੇ ਗਿਫਟ ਨੂੰ ਲੈ ਕੇ ਜਾਓਗੇ ਤੁਸੀਂ, ਕਿਉਂਕਿ ਅੱਜ ਪਿਤਾ ਨੂੰ ਗਿਫਟ ਤੇ ਆਪਾਂ ਦਿੱਤੇ ਹੀ ਹੈ, ਸਵਰਗੀ ਬਾਪ ਨੂੰ ਮੈਂ ਵੀ ਆਪਣੀ ਬੈਸਟ ਆਫਰਿੰਗ ਅੱਜ ਆਪਣੀ ਭੇਂਟ ਉਹਦੇ ਅੱਗੇ ਅਰਪਣ ਕੀਤੀ ਹੈ। ਔਰ ਰਾਤ ਬੱਚਿਆਂ ਨੇ ਵੀ ਮੇਰੇ ਲਈ ਔਰ ਮੈਂ ਆਪਣੇ ਬਾਪ ਦੇ ਲਈ। ਕਿਉਂ? ਕਿਉਂਕਿ ਬਾਪ ਇੱਕ ਇਦਾਂ ਦੀ ਚਟਾਨ ਹੈ ਜਿੰਨੇ ਤੁਹਾਡੀਆਂ ਸਭ ਮੁਸੀਬਤਾਂ ਨੂੰ ਰੋਕ ਲੈਣਾ ਆਪ। ਔਰ ਬਾਪ ਦਾ ਆਨਰ। ਚੁੱਕੋ, ਚੁੱਕੋ ਸਭ ਆਪਣੇ ਹੱਥਾਂ ਨੂੰ।
ਉਹ ਮਹਾਨ ਹੈ ਜਿਨੇ ਮਹਾ ਸਾਮਰਥ ਨੂੰ ਭੇਜਿਆ। ਉਹ ਸਾਡਾ ਸਵਰਗੀ ਬਾਪ ਜਿਹੜਾ ਸਾਡੀ ਫਿਕਰ ਕਰ ਰਿਹਾ ਔਰ ਸਾਹ ਸਾਹ ਨਾਲ ਸਾਨੂੰ ਕਾਮਿਲ, ਕਾਇਮ ਔਰ ਤਕੜਾ ਕਰ ਰਿਹਾ। ਪਰਮੇਸ਼ਵਰ, ਤੁਹਾਡੇ ਇਸ ਪਿਆਰ ਦੇ ਲਈ ਜੋ ਤੁਸੀਂ ਸਾਡੇ ਨਾਲ ਕੀਤਾ ਹੈ, ਤੁਹਾਡੀ ਮਹਿਮਾ ਕਰਦੇ ਹਾਂ। ਬੋਲੋ, ਬੋਲੋ, ਆਪਣੇ ਮੁਖ 'ਚੋਂ ਆਪਣੇ ਹੱਥਾਂ ਨੂੰ ਉਠਾ ਕੇ, ਅੱਖਾਂ ਨੂੰ ਬੰਦ ਕਰਕੇ। ਇਹ ਬਹੁਤ ਸੀਰੀਅਸ ਟਾਈਮ ਹੈ। ਅਗਰ ਕੁਝ ਪ੍ਰਾਪਤ ਕਰਨਾ ਹੈ ਬਾਪ ਦੇ ਕੋਲੋਂ, ਤੇ ਫਿਰ ਉਹਦੀਆਂ ਹਦਾਇਤਾਂ ਦੇ ਅੰਦਰ ਬਣੇ ਰਹਿਣਾ। ਇਹ ਸਥਾਨ, ਜਿਹੜੀਆਂ ਗਵਾਹੀਆਂ ਤੁਸੀਂ ਪਾ ਰਹੇ ਆ, ਹਦਾਇਤਾਂ 'ਚ ਰਹਿਣ ਵਾਲੇ ਲੋਕ ਅੱਜ ਉਹਨਾਂ ਵੱਡੀਆਂ ਜਿੱਤਾਂ ਨੂੰ ਪ੍ਰਾਪਤ ਕਰ ਰਹੇ ਆ। ਚੁੱਕੋ ਆਪਣੇ ਹੱਥਾਂ ਨੂੰ ਉੱਚਾ। ਕਿਉਂ? ਕਿਉਂਕਿ ਜਿਨ੍ਹਾਂ ਦੇ ਹੱਥ ਉੱਚੇ ਹੈ, ਸਵਰਗਦੂਤ ਉਹਨਾਂ ਨੂੰ ਅੱਜ ਛੂਣਗੇ। ਅੱਜ ਮਹਾ ਸਾਮਰਥ ਉਹਨਾਂ ਨੂੰ ਛੂਏਗੀ। ਤੁਹਾਡੇ ਗਰਭ ਨੂੰ ਛੂਏਗੀ ਮਹਾ ਸਾਮਰਥ। ਤੁਹਾਡੀਆਂ ਹੱਡੀਆਂ ਨੂੰ ਛੂਏਗੀ ਮਹਾ ਸਾਮਰਥ। ਉਹ ਤੁਹਾਡੀਆਂ ਅੱਖਾਂ, ਤੁਹਾਡੇ ਕੰਨਾਂ ਨੂੰ, ਤੁਹਾਡੇ ਨੱਕ ਨੂੰ ਛੂਏਗੀ। ਅੱਜ ਤੁਹਾਡੀ ਹਰ ਕਮਜ਼ੋਰੀ ਨੂੰ ਜਿਹੜੇ ਤੁਹਾਡੇ ਸਰੀਰ ਦੇ ਅੰਦਰ ਹੈ, ਅੱਜ ਉਹਨੂੰ ਰਿਮੂਵ ਕਰਨਗੇ ਉਹ ਸਵਰਗਦੂਤ। ਪਵਿੱਤਰ ਆਤਮਾ ਜੀ ਦੀ ਅੱਗ ਦੇ ਨਾਲ ਅੱਜ ਜਲੇਗਾ ਹਰ ਉਹ ਜਾਦੂ ਟੂਣਾ। ਰਸੌਲੀਆਂ ਜਾਣਗੀਆਂ ਅੱਜ, ਕੈਂਸਰ ਜਾਏਗਾ, ਪੱਥਰੀਆਂ ਰਿਮੂਵ ਹੋਣਗੀਆਂ ਅੱਜ। ਕਿਉਂ? ਕਿਉਂਕਿ ਪਿਤਾ ਨਹੀਂ ਚਾਹੁੰਦਾ ਕਿ ਤੁਸੀਂ ਦੁਖੀ ਪਰੇਸ਼ਾਨ ਰਹੋ। ਇਸੇ ਲਈ ਉਹਨੇ ਮਹਾ ਸਾਮਰਥ ਨੂੰ ਭੇਜਿਆ। ਹੱਥਾਂ ਨੂੰ ਉੱਚਾ ਚੁੱਕੋ, ਉੱਚਾ, ਉੱਚਾ, ਉੱਚਾ। ਮੇਰੇ ਪਰਮੇਸ਼ਵਰ, ਜਿਨ੍ਹਾਂ ਦੇ ਹੱਥ ਉੱਚੇ ਹੈ ਖੁਦਾਵੰਦ, ਜਿਹੜੇ ਹੱਥਾਂ ਨੂੰ ਹਿਲਾ ਰਹੇ ਆ ਮੇਰੇ ਪਰਮੇਸ਼ਵਰ, ਯਸ ਮੇਰੇ ਖੁਦਾਵੰਦ, ਮੇਰੀ ਪ੍ਰੇਅਰ ਹੈ ਮੇਰੇ ਪ੍ਰਭੂ ਕਿ ਜਿਹੜੇ ਤੇਰੇ ਨਾਲ ਔਰ ਮੇਰੇ ਨਾਲ ਇੱਕ ਮਨ ਹੈ ਮੇਰੇ ਖੁਦਾਵੰਦ, ਉਹਨਾਂ ਹਦਾਇਤਾਂ ਦੇ ਅੰਦਰ ਹੈ ਮੇਰੇ ਪਰਮੇਸ਼ਵਰ। ਅੱਜ ਇਸ ਫਾਦਰ ਡੇ ਦੇ ਉੱਪਰ ਮੈਂ ਮੇਰੇ ਆਤਮਿਕ ਪਿਤਾ ਦੇ ਨਾਲ ਇੱਕ ਮਨ ਹਾਂ ਔਰ ਉਹਨਾਂ ਦੇ ਬੋਲੇ ਗਏ ਸ਼ਬਦ ਤੁਸੀਂ ਅੱਜ ਤੱਕ ਮੇਰੇ ਜੀਵਨ 'ਚ ਪੂਰਾ ਕਰ ਰਹੇ ਆ ਔਰ ਮੇਰੇ ਬੋਲੇ ਗਏ ਸ਼ਬਦ ਇਹਨਾਂ ਦੇ ਜੀਵਨ 'ਚ ਪੂਰਾ ਕਰ ਰਹੇ ਆ। ਮੇਰੇ ਪਰਮੇਸ਼ਵਰ, ਅੱਜ ਇਹਨਾਂ ਦੇ ਹੱਥਾਂ ਨੂੰ ਛੂਹਨਾ ਮੈਂ ਖੁਦਾਵੰਦ, ਉਸ ਭਾਰੀ ਮਹਾ ਸਾਮਰਥ ਦੇ ਨਾਲ ਛੂਹਨਾ ਇੱਕ ਇੱਕ ਦੇ ਹੱਥ ਨੂੰ ਮੇਰੇ ਪਰਮੇਸ਼ਵਰ। ਤੇਰੇ ਸਵਰਗਦੂਤ ਇਹਨਾਂ ਨੂੰ ਛੂਹਣ, ਤੇਰੇ ਸਵਰਗਦੂਤ ਇਹਨਾਂ ਨੂੰ ਛੂਹਣ ਔਰ ਇਹਨਾਂ ਦੇ ਹੱਥ ਬਰਕਤਾਂ ਨਾਲ ਭਰ ਦਿਓ, ਇਹਨਾਂ ਦੇ ਹੱਥ ਆਸ਼ੀਸ਼ਾਂ ਦੇ ਨਾਲ ਭਰ ਦਿਓ, ਇਹਨਾਂ ਦੇ ਹੱਥ ਮੇਰੇ ਪਰਮੇਸ਼ਰ ਮਜ਼ਬੂਤ ਕਰ ਦਿਓ, ਇਹਨਾਂ ਦੀਆਂ ਕਮਜ਼ੋਰੀਆਂ ਦੂਰ ਕਰ ਦਿਓ, ਇਹਨਾਂ ਦੇ ਹੱਥਾਂ ਚੋਂ ਫੇਲੀਅਰ ਜਾਂਦਾ ਰਹੇ, ਇਹਨਾਂ ਦੇ ਹੱਥਾਂ ਚੋਂ ਫੇਲੀਅਰ ਜਾਂਦਾ ਰਹੇ, ਇਹਨਾਂ ਦੇ ਹੱਥਾਂ ਚੋਂ ਫੇਲੀਅਰ ਜਾਂਦਾ ਰਹੇ।
ਇਹਨਾਂ ਦੇ ਹੱਥਾਂ 'ਚੋਂ ਫੇਲੀਅਰ ਜਾਂਦਾ ਰਹੇ, ਇਹਨਾਂ ਦੇ ਹੱਥਾਂ 'ਚੋਂ ਗਰੀਬੀ ਜਾਂਦੀ ਰਹੇ, ਇਹਨਾਂ ਦੇ ਹੱਥਾਂ 'ਚੋਂ ਸ਼ਰਾਪ ਜਾਂਦੇ ਰਹਿਣ ਮੇਰੇ ਪਰਮੇਸ਼ਵਰ। ਤੇਰੀ ਅੱਗ ਉਤਰੇ, ਤੇਰੀ ਅੱਗ ਉਤਰੇ ਮੇਰੇ ਪਰਮੇਸ਼ਵਰ, ਇਹਨਾਂ ਦੀਆਂ ਸਭ ਕਮਜ਼ੋਰੀਆਂ ਉੱਤੇ, ਹਰ ਦੁਸ਼ਟ ਆਤਮਾ ਦੇ ਉੱਤੇ, ਇਹਨਾਂ ਦੇ ਸ਼ਰੀਰਾਂ ਦੇ ਉੱਤੇ ਮੇਰੇ ਪਰਮੇਸ਼ਵਰ, ਇਹਨਾਂ ਦੀਆਂ ਰਸੌਲੀਆਂ ਦੇ ਉੱਤੇ, ਇਹਨਾਂ ਦੀਆਂ ਦਰਦਾਂ ਦੇ ਉੱਤੇ, ਇਹਨਾਂ ਦੇ ਗਰਭ ਦੇ ਉੱਤੇ ਜਿਹੜਾ ਬੰਦ ਹੈ ਪਰਮੇਸ਼ਵਰ, ਅੱਜ ਪਵਿੱਤਰ ਆਤਮਾ ਦੀ ਅੱਗ ਦੇ ਨਾਲ ਉਹ ਖੁੱਲੇ ਮੇਰੇ ਪਰਮੇਸ਼ਵਰ। ਟਿਊਬਾਂ ਜਿਹੜੀਆਂ ਬੰਦ ਹੈ, ਉਹਨਾਂ ਨੂੰ ਖੋਲਦਾ ਤੇਰੀ ਮਹਾ ਸਾਮਰਥ ਨਾਲ ਮੇਰੇ ਪਰਮੇਸ਼ਵਰ। ਇਹਨਾਂ ਦੀਆਂ ਅੱਖਾਂ ਤੇ ਹੱਥ ਰੱਖਦਾ, ਇਹਨਾਂ ਦੀਆਂ ਕਿਡਨੀਆਂ ਤੇ ਹੱਥ ਰੱਖਦਾ। ਉਹ ਮਹਾ ਸਾਮਰਥ ਨਾਲ ਭਰਿਆ ਹੋਇਆ ਹੱਥ ਮੇਰੇ ਪਰਮੇਸ਼ਵਰ ਅੱਜ ਇਹਨਾਂ ਦੇ ਗਰਭ ਤੇ ਰੱਖਦਾ, ਇਹਨਾਂ ਦੇ ਬਿਮਾਰ ਸ਼ਰੀਰਾਂ ਤੇ ਰੱਖਦਾ ਮੇਰੇ ਪਰਮੇਸ਼ਵਰ। ਹਰ ਦੁਸ਼ਟ ਆਤਮਾ ਇਹਨਾਂ ਨੂੰ ਛੱਡ ਕੇ ਜਾਏ, ਹੱਡੀਆਂ ਦੇ ਰੋਗ ਛੱਡ ਕੇ ਜਾਣ ਅੱਜ, ਹੱਡੀਆਂ ਦੇ ਰੋਗ, ਹੱਡੀਆਂ ਦੇ, ਲੀਵਰ, ਕਿਡਨੀਆਂ ਨਾਰਮਲ। ਉਹ ਦੁਸ਼ਟ ਆਤਮਾ ਜਿਹੜੀ ਲੀਵਰ ਖਾ ਰਹੀ ਹੈ, ਜਿਹੜੀ ਕਿਡਨੀਆਂ ਖਾ ਰਹੀ ਹੈ, ਜਿਹੜੀ ਗਰਭ ਖਾ ਰਹੀ ਹੈ, ਚੱਲ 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 ਚੱਲ, ਬਾਹਰ ਆ ਜਾਓ ਯਿਸੂ ਦੇ ਨਾਮ 'ਚ, ਬਾਹਰ ਆ ਜਾਓ, ਨਿਕਲੋ ਅੱਜ ਇਹਨਾਂ ਦੇ ਜੀਵਨ ਚੋਂ। ਚੁੱਕੋ ਆਪਣੇ ਹੱਥਾਂ ਨੂੰ, ਅੱਜ ਬੋਲੋ, ਪਰਮੇਸ਼ਵਰ, आज तेरी महासामर्थ के द्वारा, पवित्र आत्मा के द्वारा, हर वो आत्मा जिसने मेरे शरीर को पकड़ा, मेरे गर्भ को पकड़ा, वो आज छोड़े और जाए।
तेरी महासामर्थ के द्वारा, आत्मा के द्वारा, वो आत्मा
ਬੋਲੋ, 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 ਪਵਿੱਤਰ ਆਤਮਾ ਦੀ ਅੱਗ ਉਤਰੇ ਮੇਰੇ ਸਰੀਰ ਦੇ ਉੱਤੇ। ਬੋਲੋ, ਮੇਰੀ ਰਸੌਲੀ ਦੇ ਉੱਤੇ, ਮੇਰੀਆਂ ਗੰਢਾਂ ਦੇ ਉੱਤੇ, ਪੱਥਰੀ ਦੇ ਉੱਤੇ, ਹਰਨੀਆਂ ਦੇ ਉੱਤੇ, ਲਕੋਰੀਏ ਦੇ ਉੱਤੇ, ਬੋਲੋ, ਗੁਪਤ ਰੋਗਾਂ ਦੇ ਉੱਤੇ, ਅੱਜ ਉਹ ਮੈਨੂੰ ਛੱਡ ਕੇ ਜਾਣ। ਬੋਲੋ, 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 ਅੱਜ, ਅੱਜ, ਅੱਜ ਉਹ ਪਿਤਾ ਤੁਹਾਨੂੰ ਫ੍ਰੀ ਕਰਕੇ ਭੇਜਣਗੇ। ਅੱਜ ਬਹੁਤ ਉੱਤਮ ਦਿਨ ਹੈ। ਅੱਜ ਸਪੈਸ਼ਲ ਸੰਡੇ ਹੈ, ਸਪੈਸ਼ਲ। ਔਰ ਜਿਹੜੇ ਜਿਹੜੇ ਆਏ ਹੈ, ਅੱਜ ਕੋਈ ਬਿਨਾਂ ਗਵਾਹੀ ਤੋਂ ਵਾਪਸ ਨਹੀਂ ਜਾਊਗਾ। ਹਿਲਾਓ, ਹਿਲਾਓ ਆਪਣੇ ਹੱਥ ਨੂੰ। ਅਗਰ ਬੇਬੀ ਨਹੀਂ ਹੈ ਤੇ ਬੋਲੋ ਪਰਮੇਸ਼ਵਰ ਨੂੰ, ਅੱਜ ਮੇਰੇ ਤੇ ਦਇਆ ਕਰੋ ਪਰਮੇਸ਼ਵਰ। ਬੋਲੋ, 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 ਅੱਜ, ਅੱਜ ਮੰਗੋ ਉਹਦੀ ਦਇਆ ਨੂੰ। ਔਰ ਅੱਜ ਜਦੋਂ ਉਸ ਜੈਤੂਨ ਪਹਾੜ ਦੇ ਮਹਾਅਭਿਸ਼ੇਕਤ ਆਇਲ ਦੇ ਨਾਲ ਅੱਜ ਤੁਹਾਨੂੰ ਪ੍ਰਭੂ ਯਿਸੂ ਜਦੋਂ ਛੂਹਣਗੇ ਤੇ ਸ਼ੈਤਾਨ ਖੂੰਜੇ 'ਚ ਲੱਗ ਕੇ ਰੋਣਗੇ ਅੱਜ। ਕਿਉਂ? ਕਿਉਂਕਿ ਪਿਤਾ ਅੱਜ ਖੁਸ਼ ਹੈ, ਆਨੰਦਿਤ ਹੈ, ਅੱਜ ਆਨੰਦਿਤ ਹੈ। ਔਰ ਅੱਜ ਤੁਹਾਡੇ ਜੀਵਨ 'ਚੋਂ ਉਹਨਾਂ ਸਭ ਆਤਮਾਵਾਂ ਨੂੰ ਰਿਮੂਵ ਕਰ ਦੇਣਾ ਉਹਨੇ, ਜਿਹੜੀਆਂ ਤੁਹਾਨੂੰ ਪਕੜ ਕੇ ਬੈਠੀਆਂ ਸਾਲਾਂ ਤੋਂ, ਤੁਹਾਡੇ ਬੱਚਿਆਂ ਨੂੰ, ਤੁਹਾਡੇ ਗਰਭ ਨੂੰ, ਤੁਹਾਡੇ ਜੀਵਨ ਨੂੰ, ਤੁਹਾਡੇ ਕਾਰੋਬਾਰ ਨੂੰ, ਤੁਹਾਡੇ ਵੀਜ਼ੇ ਨੂੰ, ਤੁਹਾਡੀ ਫਾਈਲ ਨੂੰ। ਅੱਜ ਉਹ ਸਭ ਦੁਸ਼ਟ ਆਤਮਾਵਾਂ ਸਦਾ ਲਈ ਜਾਂਦੀਆਂ ਰਹਿਣੀਆਂ ਤੁਹਾਡੇ ਜੀਵਨ ਚੋਂ। ਤਾਰੀਫ ਕਰੋ ਜ਼ੋਰ।